ਜਦੋਂ ਨਾ ਤੁਹਾਡਾ ਮਨ ਟੁੱਟਿਆ ਹੋਵੇ, ਤੁਸੀਂ ਬਹੁਤ ਵੀਕ ਮਹਿਸੂਸ ਕਰ ਰਹੇ ਹੋ, ਤੁਹਾਨੂੰ ਲੱਗੇ ਕਿ ਵੀ ਹੁਣ ਤਾਂ ਕੁਛ ਨਹੀਂ ਬਚਿਆ ਹੈਗਾ, ਹੁਣ ਮੈਂ ਕਿੱਥੇ ਜਾਵਾਂ, ਕੀ ਕਰਾਂ, ਯਕੀਨ ਕਰਿਓ ਤੁਹਾਡੇ ਕੋਲੇ ਮੋਬਾਈਲ ਹੋਊਗਾ, ਤੁਸੀਂ ਮੋਬਾਈਲ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਫੋਟੋ ਕੱਢ ਕੇ ਪੰਦਰਾਂ ਮਿੰਟ ਮੂਲ ਮੰਤਰ ਦਾ ਜਾਪ ਕਰ ਲਿਓ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਿਓ। ਯਕੀਨ ਕਰਿਓ, ਇਹ ਮੇਰਾ ਖੁਦ ਦਾ ਕੀਤਾ ਹੋਇਆ ਪ੍ਰੈਕਟੀਕਲ ਆ। ਯਕੀਨ ਕਰਿਓ, ਜਦੋਂ ਤੁਸੀਂ ਇਸ ਤਰ੍ਹਾਂ ਜਾਪ ਕਰੋਗੇ ਨਾ ਬਾਬਾ ਦੀਪ ਸਿੰਘ ਜੀ ਦਾ, ਨਾਲ ਤੁਸੀਂ ਕਹਿਣਾ ਮੂਲ ਮੰਤਰ ਪੜ੍ਹਨਾ, ਮੂਲ ਮੰਤਰ ਪੜ੍ਹ ਕੇ ਨਾਲ ਕਹਿਣਾ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੁਸੀਂ ਦੇਖਿਓ ਤੁਹਾਡੇ ਮਨ ਨੂੰ ਕਿੰਨੀ ਤਸੱਲੀ ਮਿਲਣੀ ਆ, ਤੁਸੀਂ ਕਿੰਨਾ ਆਪਣੇ ਆਪ ਨੂੰ ਮਹਿਸੂਸ ਅੰਦਰੋਂ ਆਨੰਦਮਈ ਮਹਿਸੂਸ ਕਰਨ ਲੱਗ ਜਾਣਾ, ਤੁਹਾਡੀ ਟੈਨਸ਼ਨ ਕਿਤੇ ਹੀ ਜਾਣੀ ਆ। ਔਰ ਤੁਹਾਡੇ ਜਿਹੜੇ ਅੱਗੇ ਹੈ ਨਾ ਕੰਮ, ਤੁਹਾਨੂੰ ਲੱਗਦਾ ਕਿ ਵੀ ਤੁਹਾਡਾ ਕੰਮ ਖਰਾਬ ਹੋ ਜਾਣਾ ਜਾਂ ਤੁਹਾਡਾ ਆਹ ਹੋ ਗਿਆ, ਤੁਹਾਨੂੰ ਉਹ ਵੀ ਭੁੱਲ ਜਾਣਾ, ਤੁਹਾਡਾ ਉਹ ਵੀ ਗਾਹਾਂ ਜਾ ਕੇ ਸਵਰ ਜਾਣਾ। ਇਹ ਮੇਰਾ ਖੁਦ ਦਾ ਕੀਤਾ ਹੋਇਆ ਪ੍ਰੈਕਟੀਕਲ ਆ ਜੀ, ਤੁਸੀਂ ਕਰਕੇ ਦੇਖਿਓ। ਬਸ ਇੰਨਾ ਹੀ, ਹਰ ਹਰ ਵਾਰੀ ਜਦੋਂ ਤੁਸੀਂ ਵਾਹਿਗੁਰੂ ਦਾ ਨਾਮ ਜਪਣਾ, ਮੂਲ ਮੰਤਰ ਜਪਣਾ, ਹਰ ਵਾਰੀ ਤੁਸੀਂ ਕਹਿਣਾ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।